ਵਾਹਿਗੁਰੂ ਸਾਹਿਬ ਜੀ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜ ਵਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ ਸੇਖ ਫਰੀਦ ਜੀ ਦੇ ਸ਼ਲੋਕਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਪੰਜਾਬੀ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਫਰੀਦਾ ਇੱਥੇ ਜਮਕੀ ਲੱਗੇਗੀ। ਕੰਨ, ਇਸ ਨੂੰ ਕੰਨ ਨਹੀਂ ਬੋਲਣਾ, ਕੰਨ ਨੰਨੇ ਦੇ ਪੈਰ 'ਚ ਹਲੰਤ ਲਾ ਕੇ ਭਾਰਾ ਬੋਲਣਾ ਹੈ ਕੰਨ। ਮੁਸੱਲਾ, ਇਸ ਸ਼ਬਦ ਨੂੰ ਮੁਸਲਾ ਨਹੀਂ ਬੋਲਣਾ। ਕਈ ਸੰਗਤਾਂ ਇਸ ਸ਼ਬਦ ਨੂੰ ਮੁਸਲਾ ਪੜ੍ਹ ਜਾਂਦੀਆਂ ਨੇ, ਪਰ ਇਸ ਦਾ ਉਚਾਰਨ ਜਿਹੜਾ ਹੈ ਮੰਮੇ ਔਂਕੜ ਮੋ ਬੋਲ ਕੇ ਵਿੱਚ ਰਹਿ ਦੇਣੀ ਹੈ, ਸੱਸੇ ਅਧਕ ਲੱਲੇ ਕੰਨਾ ਸੱਲਾ ਮੁਸੱਲਾ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਆਪਾਂ ਰੁਕਾਂਗੇ ਥੋੜ੍ਹਾ ਜਿਹਾ। ਸੂਫ ਪੋਲਾ ਬੋਲਿਆ ਜਾਵੇਗਾ, ਗਾਲ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ ਲੱਗੇਗਾ। ਦਿਲ ਕਾਤੀ, ਕਾਤੀ ਕੰਨੇ ਦੇ ਅਧਕ ਲਾ ਕੇ ਬੋਲਣਾ ਹੈ, ਥੋੜ੍ਹਾ ਭਾਰਾ ਬੋਲਿਆ ਜਾਵੇਗਾ, ਇੱਥੇ ਠਮਕੀ ਲੱਗੇਗੀ। ਗੁੜ ਰਾੜੇ ਦੇ ਪੈਰ 'ਚ ਹਲੰਤ ਲਾ ਕੇ ਬੋਲਣਾ ਗੁੜ। ਵਾਤ ਬਾਹਰ ਦਿਸੈ, ਦਿਸੈ ਪੋਲਾ ਬੋਲਣਾ ਹੈ। ਚਾਨਣਾ ਇੱਥੇ ਵਿਸ਼ਰਾਮ, ਚਾਨਣਾ ਨਾਣੇ ਕੰਨਾ ਹੈ, ਇੱਥੇ ਵਿਸ਼ਰਾਮ। ਦਿਲ ਅੰਧਿਆਰੀ ਰਾਤ। ਫਰੀਦਾ ਇੱਥੇ ਜਮਕੀ ਲੱਗੇਗੀ। ਰੱਤੀ ਰਤ ਇਹ ਦੋਨੇ ਪੋਲੇ ਬੋਲੇ ਜਾਣਗੇ। ਨਾ ਨਿਕਲੈ ਲੱਲੇ ਲਾ ਨਹੀਂ ਲਾਉਣੀ, ਦਲਾਵਾਂ ਲਾਉਣੀਆਂ ਨੇ, ਲੱਲੇ ਦਲਾਵਾਂ ਲੈ। ਨਿਕਲੈ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰਤੇ ਇਹ ਪੋਲਾ ਬੋਲਿਆ ਜਾਵੇਗਾ। ਰੱਬ ਸਿਓ ਇੱਥੇ ਵਿਸ਼ਰਾਮ, ਤਿੰਨ ਤਨ ਇੱਥੇ ਠਮਕੀ, ਰਾਤ ਪੋਲਾ ਬੋਲਿਆ ਜਾਵੇਗਾ। ਨਾ ਹੋਏ ਈੜੀ ਸਿਹਾਰੀ। ਮਹੱਲਾ ਤੀਜਾ।
ਇਹੋ ਈੜੀ ਸਿਹਾਰੀ ਆਹੇ ਔਂਕੜ, ਇਹੋ ਤਾਨ ਸਭੋ ਭੱਬਾ ਭਾਰਾ ਬੋਲਣਾ ਹੈ, ਰਾਤ ਪੋਲਾ ਬੋਲਿਆ ਜਾਵੇਗਾ, ਹੈ ਇੱਥੇ ਵਿਸ਼ਰਾਮ, ਰਾਤ ਪੋਲਾ ਬੋਲਿਆ ਜਾਵੇਗਾ। ਬੇਨ ਤਨ ਤੱਤੇ ਟਿੱਪੀ ਲਾਉਣੀ ਹੈ, ਨਾਸਾਂ ਵਿੱਚ ਆਵਾਜ਼ ਕੱਢਣੀ ਹੈ, ਤਨ ਇੱਥੇ ਠਮਕੀ ਲੱਗੇਗੀ, ਨਾ ਹੋਏ ਈੜੀ ਸਿਹਾਰੀ। ਜੋ ਸ ਰਤੇ ਪੋਲਾ ਬੋਲਿਆ ਜਾਵੇਗਾ, ਰਤੇ ਆਪਣੇ ਇੱਥੇ ਵਿਸ਼ਰਾਮ। ਤਿਤ ਤਨ ਲੋਭ ਭੱਬਾ ਭਾਰਾ ਬੋਲਿਆ ਜਾਵੇਗਾ, ਰਾਤ ਪੋਲਾ ਬੋਲਿਆ ਜਾਵੇਗਾ, ਨਾ ਹੋਏ ਈੜੀ ਸਿਹਾਰੀ। ਭੈ ਭੱਬੇ ਦਲਾਵਾਂ ਭੈ ਮੂੰਹ ਖੋਲ ਕੇ ਬੋਲਣੀਆਂ ਨੇ, ਪਿਆ ਪੱਪਾ ਈੜੀ ਸਿਹਾਰੀ ਐੜੇ ਦਲਾਵਾਂ, ਐੜੇ ਦਲਾਵਾਂ ਮੂੰਹ ਖੋਲ ਕੇ ਬੋਲਣੀਆਂ ਨੇ, ਐ ਪਿਆ ਇਸ ਤਰ੍ਹਾਂ ਬੋਲਣਾ ਹੈ। ਤਾਨ ਖੀਣ ਹੋਏ ਖੀਣ ਨਾਣੇ ਔਂਕੜ ਹੋਏ ਈੜੀ ਸਿਹਾਰੀ ਇੱਥੇ ਵਿਸ਼ਰਾਮ। ਲੋਭ ਰਾਤ ਪੋਲਾ ਬੋਲਿਆ ਜਾਵੇਗਾ, ਰਾਤ ਵਿੱਚੋਂ ਜਾਏ। ਬੈਸੰਤਰ ਇੱਥੇ ਜਮਕੀ ਧਾਤ ਸੁੱਧ ਸੱਸੇ ਦੇ ਅਧਕ ਲਾਗੇ ਸੁੱਧ ਭਾਰਾ ਬੋਲਣਾ ਹੈ, ਹੋਏ ਈੜੀ ਸਿਹਾਰੀ ਇੱਥੇ ਵਿਸ਼ਰਾਮ। ਤਿਉ ਹਰ ਕਾ ਭਉ ਪੱਬਾ ਊੜੇ ਔਂਕੜ ਭਉ ਛੇਤੀ ਬੋਲਿਆ ਜਾਵੇਗਾ, ਇੱਥੇ ਠਮਕੀ। ਦੁਰਮਤ ਮੈਲ ਗਵਾਏ। ਨਾਨਕ ਇੱਥੇ ਜਮਕੀ ਤੇ ਜਨ ਸੋਹਣੇ ਨਾਣੇ ਨਾ ਇੱਥੇ ਵਿਸ਼ਰਾਮ। ਜੇ ਜੱਜੇ ਸਿਹਾਰੀ ਰਤੇ ਹਾਰ ਰੰਗ ਲਾਏ ਈੜੀ ਸਿਹਾਰੀ। ਫਰੀਦਾ ਇੱਥੇ ਜਮਕੀ ਸੋਈ ਸਰਵਰ ਢੂਡ ਢੱਡੇ ਦਲੈਂਕੜ ਢੂ ਢੱਡੇ ਸਿਹਾਰੀ ਢੂਡ, ਟਿੱਪੀ ਲਾ ਕੇ ਢੂੰਡ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਢੂਡ ਬੋਲਣਾ ਹੈ। ਲਹੋ ਇੱਥੇ ਵਿਸ਼ਰਾਮ। ਜਿੱਥੋਂ ਲੱਭੀ ਲੱਲੇ ਅਧਕ ਭੱਬੇ ਬਿਹਾਰੀ ਲੱਭੀ ਭਾਰਾ ਬੋਲਿਆ ਜਾਵੇਗਾ, ਵਥ ਬਵੇ ਅਧਕ ਭਾਰਾ ਬੋਲਿਆ ਜਾਵੇਗਾ। ਛੱਪੜ ਛੱਛੇ ਦੇ ਅਧਕ ਢੂਡੈ ਢੱਡੇ ਦਲੈਂਕੜ ਢੂ ਢੱਡੇ ਦਲਾਵਾਂ ਢੂਡੈ, ਇੱਥੇ ਟਿੱਪੀ ਲਾ ਕੇ ਢੂੰਡੈ ਨਹੀਂ ਬੋਲਣਾ, ਟਿੱਪੀ ਤੋਂ ਬਿਨਾਂ ਢੂਡੈ ਢੂਡੈ ਇਸ ਤਰ੍ਹਾਂ ਬੋਲਣਾ ਹੈ। ਕਿਆ ਹੋਵੈ ਇੱਥੇ ਵਿਸ਼ਰਾਮ। ਚਿੱਕੜ ਚੱਚੇ ਦੇ ਅਧਕ ਡੁੱਬੈ ਡੱਡੇ ਅਧਕ ਹੱਥ। ਫਰੀਦਾ ਸੋਈ ਸਰਵਰ ਢੂਡ ਲਹੋ ਜਿੱਥੋਂ ਲੱਭੀ ਵਥ, ਛੱਪੜ ਢੂਡੈ ਕਿਆ ਹੋਵੈ, ਚਿੱਕੜ ਡੁੱਬੈ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।